ਸਵਾਗਤ ਕਰਦੇ ਹਾਂ ਪੰਜਾਬੀ ਚੈਨਲ ਗੱਲਬਾਤ ਦਾ, ਜਿਨ੍ਹਾਂ ਨੇ ਅੱਜ ਇੱਥੇ ਪਹੁੰਚ ਕੇ ਸਾਡਾ ਜੋ ਕੱਲ੍ਹ ਨੂੰ ਤੀਹ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦੋਵਾਂ ਫੋਰਮਾਂ ਵੱਲੋਂ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕੱਲ੍ਹ ਪੈਂਤੀ ਦਿਨ ਹੋਏ ਨੇ ਮਰਨ ਵਰਤ ਤੇ ਬੈਠਿਆਂ, ਤੇ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਪੰਜਾਬ ਬੰਦ ਦਾ ਸੱਦਾ ਦੇ ਰਹੇ ਹਾਂ। ਸ਼ਹਿਰਾਂ ਵਿੱਚ ਅਪੀਲ ਕਰ ਰਹੇ ਹਾਂ ਕਿ ਤਕੜੇ ਹੋ ਕੇ ਉਹਨਾਂ ਦਾ ਸਮਰਥਨ ਕਰੀਏ ਜੋ ਸਾਡੇ ਵਾਸਤੇ ਹੱਕੀ ਮੰਗਾਂ ਵਾਸਤੇ ਬੈਠੇ ਆ। ਕੋਟ ਬੁੱਢਾ ਜਥੇਬੰਦੀ ਅੱਜ ਸਾਰੇ ਤਰਨਤਾਰਨ ਜ਼ਿਲ੍ਹੇ ਵਿੱਚ ਜਿੰਨੇ ਵੀ ਜ਼ੋਨ ਆ, ਉਹਨਾਂ ਨੇ ਆਪਣੇ ਵੱਲੋਂ ਅੱਜ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਜਾ ਕੇ ਅਲੱਗ-ਅਲੱਗ ਥਾਵਾਂ ਦੇ ਉੱਤੇ ਲੋਕਾਂ ਨੂੰ ਜਗਾਉਣ ਦੀ ਅੱਜ ਇੱਕ ਮੁਹਿੰਮ ਵਿੱਢੀ ਸੀ। ਉਹ ਮੁਹਿੰਮ ਹੁਣ ਅੱਜ ਪੂਰੀ ਸੰਪੂਰਨ ਹੋ ਗਈ ਆ। ਕੱਲ੍ਹ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਟੈਕਸੀਆਂ ਵਾਲਿਆਂ, ਬੱਸਾਂ ਵਾਲਿਆਂ, ਹੋਰ ਐਸੋਸੀਏਸ਼ਨਾਂ ਵਾਲਿਆਂ ਨੇ ਸਾਨੂੰ ਸਮਰਥਨ ਦੇਣ ਦਾ ਸਾਡੇ ਨਾਲ ਉਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਦੇਵਾਂਗੇ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਲੋਕਾਂ ਦਾ। ਤੇ ਕੱਲ੍ਹ ਨੂੰ ਚੁਰੰਜਾ ਨੰਬਰ ਹਾਈਵੇ ਜਿਹੜਾ ਸੱਤ ਵਜੇ ਤੋਂ ਤਿੰਨ ਵਜੇ ਤੱਕ ਜਾਮ ਕੀਤਾ ਜਾਣਾ ਕੋਟ ਬੁੱਢਾ ਜਥੇਬੰਦੀ ਵਾਂਗੂ, ਉਹਦੇ ਵਿੱਚ ਲੋਕ ਵੱਧ ਤੋਂ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਉਣ, ਉੱਥੇ ਪਹੁੰਚਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਪੰਜਾਬੀ ਗੱਲਬਾਤ ਚੈਨਲ ਵਾਲਿਆਂ ਦਾ ਸਵਾਗਤ ਕਰਦੇ ਹਾਂ ਜੋ ਸਾਡੇ ਕੋਲ ਉਚੇਚੇ ਤੌਰ ਤੇ ਪਹੁੰਚੇ ਆ। ਮੈਂ ਸਤਨਾਮ ਸਿੰਘ ਸਭਰਾ, ਜੌਨ ਬਾਬਾ ਸ਼ਹੀਦ ਸਿੰਘ ਜੀ ਤਾਰੀ ਪ੍ਰੈਜ਼ੀਡੈਂਟ। ਜੋ ਅੱਜ ਮੋਟਰਸਾਈਕਲ ਮਾਰਚ ਕੀਤਾ ਗਿਆ ਵਾ ਪਿੰਡ ਕੋਟਬੁੱਢੇ ਤੋਂ ਲੈ ਕੇ ਵਾਇਆ ਹਰੀਕਾ ਪੱਟੀ ਤੇ ਹੁਣ ਘਰਿਆਲੇ ਇਸ ਟਾਈਮ ਤੇ ਪਹੁੰਚੇ ਆ। ਇਹ ਵੱਖ-ਵੱਖ ਦੁਕਾਨਦਾਰਾਂ ਨੂੰ, ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਗਈ ਆ ਵੀ ਤੁਸੀਂ ਸਵੇਰੇ ਤੀਹ ਤਰੀਕ ਵਾਲਾ ਜਿਹੜਾ ਧਰਨਾ ਆਪਣਾ ਚੁਰੰਜਾ ਨੰਬਰ ਹਾਈਵੇ ਤੇ, ਉਹ 'ਤੇ ਵੱਧ ਤੋਂ ਵੱਧ ਪਹੁੰਚ ਕੇ ਤੇ ਜਿਹੜਾ ਧਰਨੇ ਦੇ ਵਿੱਚ ਇਕੱਠ ਨੂੰ ਵਧਾਇਆ ਜਾਵੇ ਤੇ ਦੁਕਾਨਾਂ ਸਮੁੱਚੇ ਤੌਰ ਤੇ ਬੰਦ ਕੀਤੀਆਂ ਜਾਣ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਸਾਥ ਦਿੱਤਾ ਜਾਵੇ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵੀਰ ਸਿੰਘ ਤਲਵੰਡੀ ਮੋਹਨ ਸਿੰਘ ਤੋਂ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਦੀ ਅਗਵਾਈ ਹੇਠ ਸੇਵਾ ਕਰ ਰਹੇ ਹਾਂ, ਕਿਉਂਕਿ ਅਸੀਂ ਘਰ ਘਰ ਜਾ ਕੇ ਅਪੀਲ ਕਰਦੇ ਹਾਂ ਕਿ ਹਰ ਇੱਕ ਦਾ ਫਰਜ਼ ਬਣਦਾ ਹੈ ਇਹਨਾਂ ਕਿਸਾਨਾਂ ਦਾ ਸਾਥ ਦੇਣ ਦਾ, ਕਿਉਂਕਿ ਜਿਹੜਾ ਸਾਡਾ ਆਗੂ ਡੱਲੇਵਾਲ ਅੱਜ ਤੇਤੀਵੇਂ ਦਿਨ ਦੇ ਵਿੱਚ ਮਰਨ ਵਰਤ ਤੇ ਬੈਠੇ ਹੋਏ ਆ। ਕਿੱਡੀ ਵੱਡੀ ਬਹਾਦਰੀ ਆ, ਪਰ ਸਰਕਾਰ ਜਿਹੜੀ ਆ ਕੰਨਾਂ ਤੋਂ ਬੋਲੀ ਹੋ ਚੁੱਕੀ ਆ। ਕਿਸਾਨ ਜਿਹੜੇ ਪੁਕਾਰਾਂ ਕਰ ਰਹੇ ਆ, ਇਹਨਾਂ ਦੀ ਕੋਈ ਆਵਾਜ਼ ਨਹੀਂ ਸੁਣਾਈ ਨਹੀਂ ਦੇ ਰਹੀ। ਅਸੀਂ ਪਿੰਡ ਪਿੰਡ ਜਾ ਕੇ, ਘਰਾਂ ਦੇ ਵਿੱਚ ਜਾ ਕੇ ਇਹ ਆਵਾਜ਼।
ਮੈਂ ਸਾਹਿਬ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਵੱਲੋਂ ਬੇਨਤੀ ਕਰਦਾ ਕਿ ਸਵੇਰੇ ਚੁਰੰਜਾ ਨੰਬਰ ਹਾਈਵੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹੱਕ ਦੇ ਵਿੱਚ ਜਾਮ ਕੀਤਾ ਜਾਊਗਾ ਤੇ ਮੈਂ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦਾ, ਸਵੇਰੇ ਵੱਧ ਤੋਂ ਵੱਧ ਚੁਰੰਜਾ ਨੰਬਰ ਹਾਈਵੇ ਤੇ ਆਪਣੇ ਦਰਸ਼ਨ ਦੇਣ ਤੇ ਜਿਹੜੀਆਂ ਵਾ ਪੱਤਰਕਾਰ ਭਾਈਚਾਰਾ ਉੱਥੋਂ ਖਬਰਾਂ ਚੁੱਕਣ। ਧੰਨਵਾਦ।